ਭਾਜਪਾ ਦੇ ਕੌਮੀ ਜਨਰਲ ਸੈਕਟਰੀ ਸ਼੍ਰੀ ਤਰੁਣ ਚੁਗ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਨੇਤਾ ਜੀ ਸੁਭਾਸ਼ ਚੰਦਰ ਬੋਸ, ਸਰਦਾਰ ਪਟੇਲ, ਬਾਲ ਗੰਗਾਧਰ ਤਿਲਕ, ਬਿਪਨ ਚੰਦ ਪਾਲ, ਪੂਜੇ ਲੋਕਮਾਨੇ ਤਿਲਕ ਵਰਗੇ ਰਾਸ਼ਟਰਵਾਦੀ ਆਦਰਸ਼ ਨੇਤਾਵਾਂ ਦੀ ਵਿਚਾਰਧਾਰਾ ਨੂੰ ਤਿਆਗ ਕੇ ਅਣਜਾਣ ਤੇ ਨਲਾਇਕਾਂ ਦੀ ਪਾਰਟੀ ਬਣ ਚੁੱਕੀ ਹੈ ਕਾਂਗਰਸ। ਆਓ ਦੇਖਦੇ ਹਾਂ ਸ਼੍ਰੀ ਤਰੁਣ ਚੁਗ ਨਾਲ ਸਾਡੇ ਰਿਪੋਰਟਰ ਦੀ ਹੋਈ ਗੱਲਬਾਤ।
नड्डा जी ने हमला बोला है, क्या बोलेंगे?
ਨੇਤਾਜੀ ਸੁਭਾਸ਼ ਚੰਦਰ ਬੋਸ ਵਰ ਸਰਦਾਰ ਪਟੇਲ ਤੇ ਬਾਲ ਗੰਗਾਧਰ ਤਿਲਕ, ਵਿਪਨ ਚੰਦਰ ਪਾਲ, ਲੋਕਮਾਨਯ ਤਿਲਕ ਜੈਸੇ ਵੱਡੇ ਰਾਸ਼ਟਰਵਾਦੀ ਆਦਰਸ਼ ਨੇਤਾਵਾਂ ਦੀ ਵਿਚਾਰਧਾਰਾ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ ਵੰਸ਼ਵਾਦੀ, ਨੌਸਿਖੀਏ ਔਰ ਨਲਾਇਕਾਂ ਦੇ ਹੱਥ 'ਚ ਪਹੁੰਚ ਚੁੱਕੀ ਹੈ, ਜਿਨ੍ਹਾਂ ਨੇ ਕਾਂਗਰਸ ਦੀ ਵਿਚਾਰਧਾਰਾ, ਯਾਨੀ ਉਹਨਾਂ ਦਾ ਏਜੰਡਾ ਤੇ ਝੰਡਾ ਦੋਨੋਂ ਹੀ ਮੁਸਲਿਮ ਲੀਗ ਦੇ ਕਾਰਿਆਲੇ 'ਚ ਜਮ੍ਹਾਂ ਕਰਾ ਦਿੱਤਾ, ਸਰੈਂਡਰ ਕਰ ਦਿੱਤਾ। ਅੱਜ ਕਾਂਗਰਸ ਦਾ ਰੋਲ ਪੂਰੇ ਦੇਸ਼ ਦੇ ਅੰਦਰ ਕਦੀ ਜਾਤੀ ਤੇ ਲੜਾਉਣ ਦਾ, ਕਦੀ ਪ੍ਰਦੇਸ਼ ਦੇ ਨਾਂ ਤੇ ਲੜਾਉਣ ਦਾ, ਕਦੀ ਭਾਸ਼ਾ ਤੇ ਲੜਾਉਣ ਦਾ, ਕਦੀ ਧਰਮ ਦੇ ਆਧਾਰ ਤੇ ਨਾਂ ਤੇ ਲੜਾਉਣ ਦਾ, ਇਹੋ ਹੀ ਕੰਮ ਰਹਿ ਗਿਆ ਔਰ ਰੋਜ਼ ਸ਼ੜਯੰਤਰ ਰਚਦੇ ਰਹਿੰਦੇ। ਔਰ ਅੱਜ ਸ਼ੜਯੰਤਰ ਰਚਨਾ, ਦੇਸ਼ ਦੇ ਖਿਲਾਫ ਬੋਲਣਾ, ਇਹ ਕਾਂਗਰਸ ਪਾਰਟੀ ਦਾ ਏਜੰਡਾ ਬਣ ਚੁੱਕਾ। ਅੱਜ ਤੱਕ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਔਰ ਖਾਸ ਤੌਰ ਤੇ ਪੰਜਾਬ ਦੀ ਲੀਡਰਸ਼ਿਪ ਨੇ 1984 ਸਿੱਖ ਕਤਲੋ ਗਾਰਤ 'ਚ ਸ਼ਾਮਲ ਕਾਂਗਰਸ ਲੀਡਰਾਂ ਦੀ ਭਰਤਸਨਾ ਨਹੀਂ ਕੀਤੀ, ਅੱਜ ਤੱਕ ਆਪਣਾ ਸਟੈਂਡ ਨਹੀਂ ਸਪਸ਼ਟ ਕੀਤਾ। ਮੈਂ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੂੰ ਔਰ ਰਾਜਾ ਵੜਿੰਗ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਆਪਣਾ ਸਟੈਂਡ ਸਪਸ਼ਟ ਕਰੋ, ਪੰਜਾਬ ਦੀ ਕਾਂਗਰਸ ਆਪਣਾ ਸਟੈਂਡ ਸਪਸ਼ਟ ਕਰੇ ਕਿ ਇਹਨਾਂ ਕਾਤਿਲਾਂ ਨਾਲ ਤੁਹਾਡਾ ਕੀ ਰਿਸ਼ਤਾ ਹੈ? ਜਿਨ੍ਹਾਂ ਨੇ ਸਿੱਖਾਂ ਦੇ ਗਲਿਆਂ 'ਚ ਟਾਇਰ ਪਾਤੇ, ਉਹ ਤੁਹਾਡੇ ਕੀ ਲੱਗਦੇ? ਜਿਨ੍ਹਾਂ ਨੇ ਗੁਰਦੁਆਰੇ ਸਾੜਤੇ, ਉਹ ਕਮਲਨਾਥ ਤੋਂ ਸੱਜਣ ਕੁਮਾਰ ਅੱਜ ਵੀ ਕਾਂਗਰਸ ਦੇ ਲੀਡਰ ਨੇ। ਉਹ ਜਗਦੀਸ਼ ਟਾਈਟਲਰ ਜਿਹੜਾ ਕਹਿੰਦਾ ਮੈਂ ਗੁਰਦੁਆਰੇ ਸਰਦਾਰ ਮਾਰਤੇ, ਮੇਰਾ ਕੁਝ ਨਹੀਂ ਹੋਇਆ, ਉਹ ਤੁਹਾਡਾ ਕੀ ਲੱਗਦਾ ਹੈ? ਉਸ ਕਾਂਗਰਸ 'ਚ ਅਸੀਂ ਬੈਠੇ ਹਾਂ, ਜਿਹੜਾ ਕਾਂਗਰਸ ਦਾ ਪਰਿਵਾਰ, ਉਹਦੀ ਚਮਚਾਗਿਰੀ ਕਰ ਰਹੇ ਹਾਂ, ਜਿਹਦੇ ਹੱਥ ਸਿੱਖਾਂ ਦੇ ਕਤਲ ਨਾਲ, ਖੂਨ ਨਾਲ ਰੰਗੇ ਹੋਏ ਨੇ। ਪੰਜਾਬ ਦੀ ਕਾਂਗਰਸ ਨੂੰ ਸਟੈਂਡ ਸਪਸ਼ਟ ਕਰਨਾ ਚਾਹੀਦਾ।